ਨੇ ਰੀਗਨ ਦੀ ਇਲੈਕਸ਼ਨ ਤੋਂ ਲੈ ਕੇ ਹੁਣ ਤੱਕ ਜਿੰਨਿਆਂ ਦੇ ਵੀ ਭਵਿੱਖਬਾਣੀਆਂ ਕੀਤੀਆਂ ਇਲੈਕਸ਼ਨਸ, ਉਹਦੇ ਹਿਸਾਬ ਦੇ ਨਾਲ ਜਿੱਤੇ ਆ। ਇੱਕ ਜਿਹੜੇ ਹੈਗੇ ਨੇ, I think Allen ਉਹਨਾਂ ਦਾ ਨਾਂ ਆ, ਐਲਨ ਲਿਚਮੈਨ, ਤੇ ਉਸ ਦੇ ਮੁੰਡੇ ਨੇ, ਉਹਨੇ ਜਿਹੜੀ ਇੱਕ ਨਵੀਂ ਭਵਿੱਖਬਾਣੀ ਜਿਹੜੀ ਉਹ ਕੀਤੀ ਆ, ਉਹਨੇ ਤੇਰਾਂ ਜਿਹੜੇ ਵੱਖ-ਵੱਖ ਪੁਆਇੰਟਸ ਤੋਂ ਲੈਂਦਾ ਆ। ਹਰ ਇੱਕ ਮਾਮਲੇ ਦੇ ਵਿੱਚ ਉਸਨੇ ਜਿਹੜਾ ਉਹ ਦੇਖਿਆ ਵੀ ਇਸ ਮਾਮਲੇ ਦੇ ਵਿੱਚ ਉਹ ਉਹਦੇ ਕਹਿਣ ਦੇ ਮੁਤਾਬਕ ਕਹਿੰਦਾ ਵੀ ਕਮਲਾ ਹੈਰਿਸ ਜਿਹੜੀ ਆ ਉਹ ਜਿੱਤ ਰਹੀ ਹੈਗੀ ਆ। ਸੋ ਉਹਦੀਆਂ ਕਹਿੰਦੇ ਵੀ ਅਜੇ ਤੱਕ ਕੋਈ ਵੀ ਪ੍ਰੈਡਿਕਸ਼ਨ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੀ ਗਲਤ ਜਿਹੜੀ ਉਹ ਨਹੀਂ ਹੋਈ। ਇਸ ਦੇ ਵਿੱਚ ਮਿਡ ਟਰਮ ਰਿਜ਼ਲਟ, ਉਸ ਦੇ ਵਿੱਚ ਨਾਲ ਦੇ ਨਾਲ ਪ੍ਰਾਇਮਰੀ ਦਾ ਕੰਟੈਸਟ, ਇਨਕੰਬੈਂਸੀ, ਥਰਡ ਪਾਰਟੀ ਦੀ ਗੱਲ, short term economy, long term economy, major policy changes ਕਿੱਦਾਂ ਦੇ ਹੋਏ ਆ, ਮੁਲਕ ਦੇ ਵਿੱਚ ਸੋਸ਼ਲ ਅਨਰੈਸਟ ਕਿੱਦਾਂ ਦਾ ਆ, ਕਿੰਨੇ ਸਕੈਂਡਲ ਜਿਹੜੇ ਉਹ ਸਾਹਮਣੇ ਆਏ ਆ, ਫੋਰਨ ਅਫੇਅਰਸ ਦੇ ਵਿੱਚ ਜਾਂ ਮਿਲਟਰੀ ਨੂੰ ਲੈ ਕੇ ਉਹਦੇ ਵਿੱਚ ਕਿੱਦਾਂ ਦਾ ਚੱਲ ਰਿਹਾ ਆ, ਇਨਕੰਬੈਂਟ ਇਸ ਵਾਰ ਹੈ ਹੀ ਨਹੀਂ ਆ, ਅਤੇ ਚੈਲੰਜਰ ਜਿਹੜਾ ਇਸ ਦੇ ਵਿੱਚ ਕੌਣ ਆ। ਇਸ ਦੇ ਵਿੱਚ ਕਹਿੰਦੇ ਵੀ ਜਿਹੜੀ ਟੈਲੀ ਜਿਹੜੀ ਆਈ ਆ ਐਲਨ ਲਿਚਮੈਨ ਦੀ, ਉਹਨੇ ਅੱਠ ਜਿਹੜੇ ਆ ਡੈਮੋਕ੍ਰੇਟਾਂ ਦੇ ਫੇਵਰ 'ਚ ਦੱਸੇ ਆ, ਤਿੰਨ ਜਿਹੜੇ ਆ ਉਹ ਰਿਪਬਲਿਕਨ ਟਰੰਪ ਹੋਣਾ ਦੇ ਜਿਹੜੇ ਉਹ ਫੇਵਰ ਦੇ ਵਿੱਚ ਦੱਸੇ ਆ, ਤੇ ਦੋ ਜਿਹੜੇ ਮਸਲੇ ਆ ਉਹ ਅਨਡਿਸਾਈਡਡ ਆ। ਜੇ ਦੋ ਦੂਜੇ ਵੀ ਰਿਪਬਲਿਕਨਸ ਦੇ ਹੱਕ ਦੇ ਵਿੱਚ ਜਾਂਦੇ ਆ ਤਾਂ ਅੱਠ ਪੰਜ ਦੇ ਨਾਲ ਫਿਰ ਵੀ ਇਹਨਾਂ ਦੇ ਜਿਹੜੇ ਸਰਵੇ ਦੇ ਮੁਤਾਬਕ ਜਿਹੜਾ ਉਹ ਜਿੱਤ ਰਿਹਾ। ਇਸ ਦਾ ਗੱਲ ਅਸੀਂ ਤਾਂ ਕਰ ਰਹੇ ਹਾਂ ਹਰਜੋਤ ਸਿੰਘ ਜੀ ਵੀ ਜਿਹੜਾ ਐਲਨ ਲਿਚਮੈਨ ਆ, ਇਹ ਇਸ ਨੇ ਆਪਣੇ ਹੁਣ ਤੱਕ I think eighties ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਪ੍ਰੈਡਿਕਸ਼ਨਸ ਕੀਤੀਆਂ ਆ, ਉਹਨੂੰ ਲੈ ਕੇ ਉਹ ਜਿਹੜਾ ਹਮੇਸ਼ਾ ਠੀਕ ਰਿਹਾ ਆ। ਸੋ ਇਸ ਵਾਰ ਵੀ ਠੀਕ ਹੁੰਦਾ ਹੈ ਕਿ ਗਲਤ ਹੁੰਦਾ ਹੈ, ਇਹ ਦੇਖਣ ਵਾਲੀ ਜਿਹੜੀ ਗੱਲ ਰਹੂਗੀ, ਪਰ ਮੁਕਾਬਲਾ ਜਿਹੜਾ ਬਹੁਤ ਫਸਵਾਂ ਆ। ਕੱਲ ਦਾ ਜਿਹੜਾ ਡਿਬੇਟ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਵੀ ਕੱਲ ਦਾ ਡਿਬੇਟ ਕਾਫੀ ਕੁਝ ਜਿਹੜਾ ਆ ਉਹ ਕਲੀਅਰ ਕਰਕੇ ਜਾਵੇਗਾ ਵੀ ਕਿਹਦਾ ਪਲੜਾ ਜਿਹੜਾ ਉਹ ਵਾਕਿਆ ਹੀ ਭਾਰੀ ਨਜ਼ਰ ਆ ਰਿਹਾ ਹੈਗਾ। ਨੇ ਰੀਗਨ ਦੀ ਇਲੈਕਸ਼ਨ ਤੋਂ ਲੈ ਕੇ ਹੁਣ ਤੱਕ ਜਿੰਨਿਆਂ ਦੇ ਵੀ ਭਵਿੱਖਬਾਣੀਆਂ ਕੀਤੀਆਂ ਇਲੈਕਸ਼ਨਸ, ਉਹਦੇ ਹਿਸਾਬ ਦੇ ਨਾਲ ਜਿੱਤੇ ਆ। ਇੱਕ ਜਿਹੜੇ ਹੈਗੇ ਨੇ, I think Allen ਉਹਨਾਂ ਦਾ ਨਾਂ ਆ, ਐਲਨ ਲਿਚਮੈਨ, ਤੇ ਉਸ ਦੇ ਮੁੰਡੇ ਨੇ, ਉਹਨੇ ਜਿਹੜੀ ਇੱਕ ਨਵੀਂ ਭਵਿੱਖਬਾਣੀ ਜਿਹੜੀ ਉਹ ਕੀਤੀ ਆ, ਉਹਨੇ ਤੇਰਾਂ ਜਿਹੜੇ ਵੱਖ-ਵੱਖ ਪੁਆਇੰਟਸ ਤੋਂ ਲੈਂਦਾ ਆ। ਹਰ ਇੱਕ ਮਾਮਲੇ ਦੇ ਵਿੱਚ ਉਸਨੇ ਜਿਹੜਾ ਉਹ ਦੇਖਿਆ ਵੀ ਇਸ ਮਾਮਲੇ ਦੇ ਵਿੱਚ ਉਹ ਉਹਦੇ ਕਹਿਣ ਦੇ ਮੁਤਾਬਕ ਕਹਿੰਦਾ ਵੀ ਕਮਲਾ ਹੈਰਿਸ ਜਿਹੜੀ ਆ ਉਹ ਜਿੱਤ ਰਹੀ ਹੈਗੀ ਆ। ਸੋ ਉਹਦੀਆਂ ਕਹਿੰਦੇ ਵੀ ਅਜੇ ਤੱਕ ਕੋਈ ਵੀ ਪ੍ਰੈਡਿਕਸ਼ਨ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦੀ ਗਲਤ ਜਿਹੜੀ ਉਹ ਨਹੀਂ ਹੋਈ। ਇਸ ਦੇ ਵਿੱਚ ਮਿਡ ਟਰਮ ਰਿਜ਼ਲਟ, ਉਸ ਦੇ ਵਿੱਚ ਨਾਲ ਦੇ ਨਾਲ ਪ੍ਰਾਇਮਰੀ ਦਾ ਕੰਟੈਸਟ, ਇਨਕੰਬੈਂਸੀ, ਥਰਡ ਪਾਰਟੀ ਦੀ ਗੱਲ, short term economy, long term economy, major policy changes ਕਿੱਦਾਂ ਦੇ ਹੋਏ ਆ, ਮੁਲਕ ਦੇ ਵਿੱਚ ਸੋਸ਼ਲ ਅਨਰੈਸਟ ਕਿੱਦਾਂ ਦਾ ਆ, ਕਿੰਨੇ ਸਕੈਂਡਲ ਜਿਹੜੇ ਉਹ ਸਾਹਮਣੇ ਆਏ ਆ, ਫੋਰਨ ਅਫੇਅਰਸ ਦੇ ਵਿੱਚ ਜਾਂ ਮਿਲਟਰੀ ਨੂੰ ਲੈ ਕੇ ਉਹਦੇ ਵਿੱਚ ਕਿੱਦਾਂ ਦਾ ਚੱਲ ਰਿਹਾ ਆ, ਇਨਕੰਬੈਂਟ ਇਸ ਵਾਰ ਹੈ ਹੀ ਨਹੀਂ ਆ, ਅਤੇ ਚੈਲੰਜਰ ਜਿਹੜਾ ਇਸ ਦੇ ਵਿੱਚ ਕੌਣ ਆ। ਇਸ ਦੇ ਵਿੱਚ ਕਹਿੰਦੇ ਵੀ ਜਿਹੜੀ ਟੈਲੀ ਜਿਹੜੀ ਆਈ ਆ ਐਲਨ ਲਿਚਮੈਨ ਦੀ, ਉਹਨੇ ਅੱਠ ਜਿਹੜੇ ਆ ਡੈਮੋਕ੍ਰੇਟਾਂ ਦੇ ਫੇਵਰ 'ਚ ਦੱਸੇ ਆ, ਤਿੰਨ ਜਿਹੜੇ ਆ ਉਹ ਰਿਪਬਲਿਕਨ ਟਰੰਪ ਹੋਣਾ ਦੇ ਜਿਹੜੇ ਉਹ ਫੇਵਰ ਦੇ ਵਿੱਚ ਦੱਸੇ ਆ, ਤੇ ਦੋ ਜਿਹੜੇ ਮਸਲੇ ਆ ਉਹ ਅਨਡਿਸਾਈਡਡ ਆ। ਜੇ ਦੋ ਦੂਜੇ ਵੀ ਰਿਪਬਲਿਕਨਸ ਦੇ ਹੱਕ ਦੇ ਵਿੱਚ ਜਾਂਦੇ ਆ ਤਾਂ ਅੱਠ ਪੰਜ ਦੇ ਨਾਲ ਫਿਰ ਵੀ ਇਹਨਾਂ ਦੇ ਜਿਹੜੇ ਸਰਵੇ ਦੇ ਮੁਤਾਬਕ ਜਿਹੜਾ ਉਹ ਜਿੱਤ ਰਿਹਾ। ਇਸ ਦਾ ਗੱਲ ਅਸੀਂ ਤਾਂ ਕਰ ਰਹੇ ਹਾਂ ਹਰਜੋਤ ਸਿੰਘ ਜੀ ਵੀ ਜਿਹੜਾ ਐਲਨ ਲਿਚਮੈਨ ਆ, ਇਹ ਇਸ ਨੇ ਆਪਣੇ ਹੁਣ ਤੱਕ I think eighties ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਪ੍ਰੈਡਿਕਸ਼ਨਸ ਕੀਤੀਆਂ ਆ, ਉਹਨੂੰ ਲੈ ਕੇ ਉਹ ਜਿਹੜਾ ਹਮੇਸ਼ਾ ਠੀਕ ਰਿਹਾ ਆ। ਸੋ ਇਸ ਵਾਰ ਵੀ ਠੀਕ ਹੁੰਦਾ ਹੈ ਕਿ ਗਲਤ ਹੁੰਦਾ ਹੈ, ਇਹ ਦੇਖਣ ਵਾਲੀ ਜਿਹੜੀ ਗੱਲ ਰਹੂਗੀ, ਪਰ ਮੁਕਾਬਲਾ ਜਿਹੜਾ ਬਹੁਤ ਫਸਵਾਂ ਆ। ਕੱਲ ਦਾ ਜਿਹੜਾ ਡਿਬੇਟ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਵੀ ਕੱਲ ਦਾ ਡਿਬੇਟ ਕਾਫੀ ਕੁਝ ਜਿਹੜਾ ਆ ਉਹ ਕਲੀਅਰ ਕਰਕੇ ਜਾਵੇਗਾ ਵੀ ਕਿਹਦਾ ਪਲੜਾ ਜਿਹੜਾ ਉਹ ਵਾਕਿਆ ਹੀ ਭਾਰੀ ਨਜ਼ਰ ਆ ਰਿਹਾ ਹੈਗਾ।